ਆਜ਼ਾਦੀ, ਜੋੜਾਂ ਦੇ ਦਰਦ ਤੋਂ ਆਜ਼ਾਦੀ, ਆਪਣੇ ਰੋਜ਼ਮਰਰਾ ਦੇ ਕੰਮ ਬਿਨਾਂ ਦਰਦ ਤੋਂ ਕਰਨ ਦੀ ਆਜ਼ਾਦੀ। ਤਾਂ ਹਾਂਜੀ, ਇਸ ਆਜ਼ਾਦੀ ਦਿਵਸ ਤੇ ਨਾਗਪਾਲ ਹਸਪੀਟਲ, ਮਾਲ ਰੋਡ, ਬਠਿੰਡਾ ਤੁਹਾਡੇ ਲਈ ਲੈ ਕੇ ਆਇਆ ਹੈ ਇੱਕ ਖਾਸ ਕੈਂਪ, ਗੋਡੇ ਬਦਲਣ ਦਾ ਕੈਂਪ। ਇਸ ਕੈਂਪ ਦੇ ਵਿੱਚ ਆਪਾਂ ਸੇਵਾਵਾਂ ਲੈ ਪਾਵਾਂਗੇ, ਜਿਨ੍ਹਾਂ ਦੇ ਵਿੱਚ ਇੰਡੀਅਨ ਇੰਪਲਾਂਟਸ ਜਿਹੜੇ U S F D A approved ਨੇ, ਇੰਪੋਰਟਡ ਇੰਪਲਾਂਟਸ, ਆਕਸੀਨੀਅਮ ਅਤੇ ਗੋਲਡ ਇੰਪਲਾਂਟਸ ਜਿਹੜੇ ਤੀਹ ਤੋਂ ਪੈਂਤੀ ਸਾਲ ਚੱਲਦੇ ਹੈਗੇ ਨੇ, ਰੋਬੋਟਿਕ ਟੈਕਨੀਕ ਜਿਹਦੇ ਵਿੱਚ ਕਿ ਦੋ ਰੋਬੋਟਸ ਕੋਰੀ ਅਤੇ ਕਿਊਵਿਸ ਦੋਨਾਂ ਨੂੰ ਯੂਜ਼ ਕਰਕੇ ਆਪਾਂ ਸਾਰੇ ਆਪਰੇਸ਼ਨ ਸਪੈਸ਼ਲ ਡਿਸਕਾਊਂਟਡ ਪ੍ਰਾਈਸਿਸ ਤੇ ਕਰ ਪਾਵਾਂਗੇ। ਸੇਵਾਵਾਂ ਦੇ ਵਿੱਚ ਕੋਈ ਕਮੀ ਨਹੀਂ ਆਏਗੀ ਜੀ। ਇਸੇ ਹਸਪੀਟਲ, ਤੁਹਾਡੇ ਟਰਸਟਡ ਨਾਗਪਾਲ ਹਸਪੀਟਲ ਦੇ ਵਿੱਚ ਹੀ ਇਹ ਕੈਂਪ ਰੱਖਿਆ ਜਾ ਰਿਹਾ ਹੈਗਾ। ਪੰਜ ਅਗਸਤ ਤੋਂ ਲੈ ਕੇ ਇਕੱਤੀ ਅਗਸਤ ਤੱਕ ਇਹ ਕੈਂਪ ਚੱਲੇਗਾ ਜੀ। ਜਿਹੜੇ ਵੀ ਤੁਹਾਡੇ ਆਸ-ਪਾਸ ਪੀੜਿਤ ਹੈਗੇ ਨੇ ਗੋਡਿਆਂ ਦੇ ਦਰਦ ਤੋਂ, ਪਲੀਜ਼ ਇਸ ਵੀਡੀਓ ਨੂੰ ਉਹਨਾਂ ਨੂੰ ਸ਼ੇਅਰ ਕਰੋ, ਲਾਈਕ ਕਰੋ। ਆਓ ਆਪਾਂ ਸਾਰੇ ਮਿਲ ਕੇ ਉਹਨਾਂ ਨੂੰ ਇਸ ਦਰਦ ਤੋਂ ਆਜ਼ਾਦੀ ਦਵਾਈਏ ਇਸ ਆਜ਼ਾਦੀ ਕੈਂਪ ਦੇ ਵਿੱਚ। ਬਹੁਤ ਬਹੁਤ ਧੰਨਵਾਦ।